ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਕਿਹਾ ਹੈ ਇਲਜ਼ਾਮ ਲਾਇਆ ਕਿ ਗੁਰੂ ਘਰਾਂ ਤੇ ਆਰਐਸਐਸ ਦੇ ਕਬਜ਼ੇ ਕਰਵਾਏ ਜਾ ਰਹੇ ਨੇ ਕਿਹਾ ਕਿ ਸਾਜ਼ਿਸ਼ ਤਹਿਤ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ ਮੈਂ ਪ੍ਰਧਾਨ ਮੰਤਰੀ ਦਾ ਬਿਆਨ ਸੁਣ ਰਿਹਾ ਸੀ ਕਹਿੰਦੇ ਮੈਂ ਸਿੱਖ ਧਰਮ ਵਾਰੇ ਬੜਾ ਕੁਝ ਕੀਤਾ ਕਰਤਾਰਪੁਰ ਕੋਰੀਡੋਰ ਲਿਆਂਦਾ ਤੇ ਜੇ 60 ਸਾਲ ਪਹਿਲੇ ਸਾਡੀ ਸਰਕਾਰ ਹੁੰਦੀ ਤੇ ਅਸੀਂ ਜਾਨ ਨਹੀਂ ਦੇਣਾ ਸੀ ਮੈਂ ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਕਰਦਾ ਹੈ ਕਿ ਜਿਹੜੇ ਤੁਸੀਂ ਸਾਡੇ ਹੁਣ ਗੁਰੂ ਘਰ ਹੈ ਉਹ ਤਾਂ ਤੁਸੀਂ ਕਬਜ਼ ਹੋ ਗਏ ਹੋ ਸਾਡਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਰਐਸਐਸ ਦੇ ਕਬਜ਼ੇ ਕਰਾਤੀ ਕਿਉਂ ਨਾ ਪਹਿਲੇ ਉਹ ਛੱਡੋ ਡਾਕਟਰ ਹਜ਼ੂਰ ਸਾਹਿਬ ਦੀ ਕਮੇਟੀ ਦੇ ਆਰਐਸਐਸ ਕਬਜ਼ੇ ਹੋ ਗਈ ਹੈ ਉਹ ਕਿਉਂ ਨਹੀਂ ਛੱਡਦੇ ਡਾਕਟਰ ਪਟਨਾ ਸਾਹਿਬ ਤੇ ਕਬਜ਼ੇ ਹੋ ਗਈ ਹੈ ਉਹ ਵੀ ਇਹਨਾਂ ਨੇ ਕਰਾਇਆ ਆ ਜਿਹੜੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਕਮੇਟੀ ਪਹਿਲੀ ਵਾਰ ਅੰਗਰੇਜ਼ ਨਹੀਂ ਤੋੜ ਸਕੇ ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤਾ ਉੱਥੇ ਆਰਐਸਐਸ ਪਠਾਤੀ ਹੈ ਆ ਜਿਹੜੇ ਲੋਕ ਮੈਂ ਖੋਰ ਵੀ ਕਹਿਣਾ ਚਾਹਣਾ ਹੈ ਕਈ ਲੋਕ ਚੋਲਾ ਪਾ ਕੇ ਪਤੋਂ ਗਾਤਰਾ ਪਾ ਕੇ ਦਿਖਾਉਣਗੇ ਕਿ ਅਸੀਂ ਜਾਦੇ ਪੰਥਕਾਂ ਹੈ ਤੇ ਉਹਨਾਂ ਦਾ ਨਿਸ਼ਾਨਾ ਕੋਈ ਕਾਂਗਰਸ ਨਹੀਂ ਉਹਨਾਂ ਦਾ ਨਿਸ਼ਾਨਾ ਕੋਈ ਆਪ ਨਹੀਂ ਕੋਈ ਭਾਜਪਾ ਨਹੀਂ ਉਹਨਾਂ ਦਾ ਨਿਸ਼ਾਨਾ ਕਾਲੀ ਦਲਾ ਹੈ ਕਿਉਂਕਿ ਆ ਲੋਕ ਸਾਰੇ ਲੋਕ ਏਜੰਸੀਆਂ ਦੇ ਬੰਦੇ ਐ ਨਿਸ਼ਾਨਾ ਇੱਕੋ ਇੱਕ ਐ ਕਿ ਥੋੜੀ ਮਾਪਾਰਟੀ ਨੂੰ ਤਕੜਾ ਕਮਜ਼ੋਰ ਕਰਨਾ ਹੈ ਤੁਸੀਂ ਧਿਆਨ ਸਿੰਘ ਮੰਡ ਦੇਖ ਲਓ ਤੁਸੀਂ ਜਸਪੀਰ ਰੋਂਡੇ ਦੇਖ ਲਓ ਤੁਸੀਂ ਦਾदूਵਾਲ ਦੇਖ ਲਓ ਸਾਰੇ ਯਰਐਸਐਸ ਤੇ ਏਜੰਸੀਆਂ ਦੇ ਨਾਲ ਰਲ ਕੇ ਅਕਾਲੀ ਦੰਦ ਦੇ ਖਿਲਾਫ ਇਸ ਇਲੈਕਸ਼ਨ 'ਚ ਵੀ ਚੱਲੇ ਐ ਕਿਉਂ ਉਹਨਾਂ ਨੂੰ ਹੁਕਮ ਆਇਆ ਐ ਦੀ ਕਾਲੀ ਤਲ ਨੂੰ ਹਰਉਣਾ ਆਪਣੀ ਕੌਮ ਦੀ ਪਾਰਟੀ ਜਥੇਬੰਦ ਨੂੰ ਤਗੜਾ ਨਹੀਂ ਹੋਣ ਦੇਣਾ ਐ ਜੀ ਹਾਲਾਤ ਬਣਾਤੀ ਹੈ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਨੂੰ ਬਚਾ ਲੋ ਤੁਸੀਂ ਬਚਾ ਸਕਦੇ ਹੋ